ਆ ਪਹਿਲਗਾਮ 'ਚ ਜੋ ਕੁਝ ਹੋਇਆ ਮਾੜਾ ਹੈ। ਕਿਸੇ ਦਾ ਪੁੱਤ ਮਰ ਗਿਆ, ਕਿਸੇ ਦਾ ਭਰਾ ਮਰ ਗਿਆ, ਕਿਸੇ ਦਾ ਬੱਚਾ ਮਰ ਗਿਆ, ਕਿਸੇ ਦਾ ਕੁਝ ਮਰ ਗਿਆ। ਧਰਮ ਪੁੱਛ ਪੁੱਛ ਕੇ ਗੋਲੀਆਂ ਮਾਰੇਗਾ। ਅਫਸੋਸ ਹੈ ਮੈਨੂੰ ਇਸ ਗੱਲ ਦਾ। ਪਰ ਕਦੀ ਇਸ ਦੇਸ਼ ਨੇ ਵੀ ਧਰਮ ਪੁੱਛ ਪੁੱਛ ਕੇ ਗਲਾਂ 'ਚ ਟਾਇਰ ਪਾਏ ਸੀ। ਦਿੱਲੀ ਦੇ ਬਾਜ਼ਾਰਾਂ 'ਚ ਇੰਦਰਾ ਗਾਂਧੀ ਮਰੀ, ਫਿਰ ਧਰਮ ਦੇ ਨਾਂ ਦੇ ਉੱਤੇ ਵੋਟਰ ਲਿਸਟਾਂ ਕਢਾਈਆਂ ਗਈਆਂ। ਸਿੱਖਾਂ ਦੀ ਗਿਣਤੀ ਵੇਖੋ ਕਿੱਥੇ ਆ। ਉਹ ਦਿਨ ਭੁੱਲ ਗਏ ਤੁਹਾਨੂੰ ਜਿੱਦਣ ਧਰਮ ਦੇ ਨਾਂ ਤੇ ਬੰਦੇ ਤੁਸੀਂ ਘਰਾਂ ਚੋਂ ਕੱਢੇ, ਗਲਾਂ 'ਚ ਟਾਇਰ ਪਾਏ, ਬੀਬੀਆਂ ਨਾਲ ਬਲਾਤਕਾਰ ਕੀਤੇ ਗਏ। ਨਿਸ਼ਾਨੀ ਕੀ ਆ? ਗੁੱਟ ਤੇ ਕੜਾ। ਮਾਫ ਕਰਿਓ, ਦੂਜੇ ਦੇ ਘਰ ਲੱਗੇ ਤੇ ਬਸੰਤਰ ਆ, ਆਪਣੇ ਘਰ ਲੱਗੇ ਤੇ ਭਾਂਬੜ ਮੱਚਦੇ ਆ। ਅਫਸੋਸ ਆ ਮੈਨੂੰ ਗਲਤ ਹੋਇਆ, ਪਰ ਲੀਡਰਾਂ ਦਾ ਕੋਈ ਧਰਮ ਨਹੀਂ, ਨਿਕੰਮੇ ਬੰਦਿਆਂ ਦਾ ਕੋਈ ਧਰਮ ਨਹੀਂ। ਉਹ ਧਰਮ ਦੀ ਆੜ ਵਿੱਚ ਹਰ ਕੁੱਤਾ ਕੰਮ ਕਰਨ ਨੂੰ ਤਿਆਰ ਬਰ ਤਿਆਰ ਬੈਠੇ ਆ, ਹਰ ਨਿਕੰਮਾ ਕੰਮ ਕਰਨ।